ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ ਨਾਲ ਬੈਠੇ ਆ ਅਮਰ ਸਿੰਘ chamkila ਜੀ ਦੀ ਬੇਟੀ ਅਮਨਦੀਪ। ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਅੱਜ ਆਪਾਂ ਪਹੁੰਚੇ ਆ, ਤੁਹਾਨੂੰ ਪਤਾ ਸਾਰਿਆਂ ਨੂੰ ਵੀ 8 ਮਾਰਚ ਨੂੰ ਬਰਸੀ ਜਿਹੜੀ ਆ ਨੇੜੇ ਆ ਰਹੀ ਆ, 2 ਕੁ ਹਫ਼ਤੇ ਟਾਈਮ ਰਹਿੰਦਾ। ਤੇ ਉਹਦੇ ਲਈ ਆਪਾਂ ਬਰਸੀ ਲਈ ਵਿਚਾਰਾਂ ਕਰਨੀਆਂ ਸੀਗੀਆਂ। ਤਾਂ ਆਪਾਂ ਇਹਨਾਂ ਦੇ ਜਿੱਥੇ chamkila ਜੀ ਛੋਟੀ ਉਮਰ ਤੋਂ ਪਲੇ ਆ, ਵਿਆਹ ਕਰਵਾਇਆ, ਇੱਥੇ ਰਹੇ ਆ, ਠੀਕ ਹੈ ਜੀ, ਤੇ ਤੁਹਾਨੂੰ ਜਨਮ ਦਿੱਤਾ, ਉਸ ਜਗ੍ਹਾ ਉਸ ਘਰ ਦੇ ਵਿੱਚ ਆਪਾਂ ਅੱਜ ਬੈਠੇ ਆ ਤੇ ਬਰਸੀ ਬਾਰੇ ਗੱਲਾਂ ਬਾਤਾਂ ਕਰਨੀਆਂ। ਇਹ ਤੁਹਾਨੂੰ ਲੱਗਦਾ ਵੀ ਮੈਂ ਪਹਿਲੀ ਵਾਰੀ ਅੱਜ ਇਹਨਾਂ ਕੋਲ ਆਇਆ ਤੇ ਇਹਦੇ ਵਿੱਚ ਲੋਕਾਂ ਦੇ ਪਿਛਲੀ ਵਾਰੀ ਬਹੁਤ ਸਾਰੇ ਕਮੈਂਟ ਤੇ ਬਹੁਤ ਸਾਰੀਆਂ ਸਲਾਹਾਂ ਇਹ ਸੀਗੀਆਂ, ਜਿਹੜੀ ਬਰਸੀ ਆ ਤੁਸੀਂ ਜਿੱਥੇ ਸਟੇਜ ਤੁਹਾਡੇ ਆਪਾਂ ਲਾਉਂਦੇ ਆ ਇੱਕ ਜਗ੍ਹਾ ਵੀ ਉਹ ਇੱਦਾਂ ਤੁਸੀਂ ਉਹਨੂੰ ਨਾ ਕਰੋ, ਤਾਂ ਵੀ ਇੱਕ ਜਗ੍ਹਾ ਚਾਹੀਦੀ ਆ।
ਹਾਂਜੀ ਹਾਂਜੀ।
ਕਿਉਂ ਅਸੀਂ ਨਵੇਂ ਸੀਗੇ ਹਾਲੇ, ਬਹੁਤ ਥੋੜ੍ਹਾ ਸਮਾਂ ਆ ਇਹਨਾਂ ਦੇ, ਅਸੀਂ ਉਹਨਾਂ ਨੂੰ chamkila ਸਾਹਿਬ ਨੂੰ ਅਤੇ ਉਹਨਾਂ ਨੂੰ ਸੁਣਦੇ ਬਹੁਤ ਚਿਰ ਹੋ ਗਿਆ ਅਤੇ ਉਹਨਾਂ ਬਾਰੇ ਗੱਲਾਂ ਬਾਤਾਂ ਜਾਣਦਿਆਂ ਨੂੰ ਜਾਂ ਕਰਦਿਆਂ ਨੂੰ ਉਹ ਸਾਨੂੰ ਉਹਨਾਂ ਕੁ ਪਤਾ ਸੀਗਾ।
ਹਾਂਜੀ।
ਅਤੇ ਜਦੋਂ ਆਪਾਂ ਫਿਰ ਇਹ ਮੇਲੇ ਦੇ ਵਿੱਚ ਆਉਂਦੇ ਜਾਂ ਇੱਥੇ ਪਹੁੰਚੇ ਤਾਂ ਪਹਿਲੇ ਜਿਹੜੇ ਦੋ ਮੇਲੇ ਪਹਿਲਾਂ ਸਟਾਰਟਿੰਗ ਦੇ ਵਿੱਚ ਉੱਥੇ ਉਹ ਦਫ਼ਤਰ ਦੇ ਕੋਲੇ ਹੋਏ ਸੀਗੇ, ਹੈ ਨਾ?
ਹਾਂਜੀ ਹਾਂਜੀ।
ਉਹ ਅਸੀਂ ਆਏ ਸੀਗੇ, ਦੇਖੇ ਸੀਗੇ। ਉਸ ਤੋਂ ਬਾਅਦ ਫਿਰ ਸਾਨੂੰ ਉੱਥੇ ਮੇਲਾ ਨਹੀਂ ਲੱਭਾ, ਉਹ ਹੋਰ ਕਿਤੇ ਲਾਉਣ ਲੱਗ ਗਏ ਪਏ ਸੀਗੇ।
ਹਾਂਜੀ।
ਤਾਂ ਉਹ ਤੋਂ ਬਾਅਦ ਫਿਰ ਮੈਂ ਲਾਸਟ ਈਅਰ ਆਇਆ ਸੀਗਾ, ਤਾਂ ਉਦੋਂ ਨਹੀਂ ਪਤਾ ਸੀਗਾ ਆਪਾਂ ਕਿੱਦਾਂ ਕਰਦੇ ਕਿੱਦਾਂ ਨਹੀਂ। ਕੁਛ ਤੁਹਾਡੇ 'ਚ ਇੱਦਾਂ ਦੀਆਂ ਚੀਜ਼ਾਂ ਆ ਜਾਂਦੀਆਂ, ਹੈ ਨਾ?
ਥੋੜ੍ਹਾ ਤੁਸੀਂ ਮਿਸਗਾਈਡ ਹੋ ਗਏ ਸੀਗੇ।
ਹਾਂ, ਮਿਸਗਾਈਡ ਵੀ ਹੋ ਜਾਂਦਾ ਅਤੇ ਉਹ ਬੰਦੇ ਵੀ ਵਿੱਚ ਕੁਛ ਆਪ ਆਪਣਾ ਦੇਖ ਲੈਂਦੇ ਆ ਨਾ, ਤੁਹਾਡਾ ਪਰਿਵਾਰ ਦਾ ਥੋੜ੍ਹਾ ਕਈ ਵਾਰੀ ਘੱਟ ਸੋਚਦੇ ਆ, ਉਹ ਗੱਲਾਂ ਹੋ ਜਾਂਦੀਆਂ।
ਹਾਂ। ਹਾਂਜੀ। ਚਲੋ ਕੋਈ ਗੱਲ ਨਹੀਂ, ਪਤਾ ਕੀ ਆ।
ਅਤੇ ਜੋ ਵੀ ਹੋ ਗਿਆ ਚਲੋ ਕੋਈ ਨਹੀਂ, ਬਹੁਤ ਠੀਕ ਆ। ਬਾਕੀ ਲੋਕਾਂ ਦੀ ਜਿੱਦਾਂ ਹੁਣ ਸਲਾਹ ਸਾਰਿਆਂ ਦੀ ਸੀਗੀ ਵੀ ਆਪਾਂ ਮੇਲੇ ਬਾਰੇ ਜਿਹੜਾ ਆ ਵੇਟ ਕਰਦੇ ਸੀਗੇ ਵੀ ਹਾਲੇ ਤੱਕ ਦੱਸਿਆ ਨਹੀਂ ਕੁਛ ਵੀ। ਅਤੇ ਇਸੇ ਮਾਮਲੇ ਦੇ ਵਿੱਚ ਆਪਾਂ ਜਿਹੜੀ ਆ ਵੀਡੀਓ ਅੱਜ ਦੀ ਮੇਲੇ ਦੇ ਬਾਰੇ ਬਣਾ ਰਹੇ ਹਾਂ ਅਤੇ ਫੈਮਿਲੀ ਦੀਆਂ ਗੱਲਾਂ, ਪਰਿਵਾਰ ਦੀਆਂ ਗੱਲਾਂ ਜਿਹੜੀਆਂ ਉਹ ਆਪਾਂ ਫੇਰ ਬੈਠ ਕੇ ਕਰਾਂਗੇ ਮੇਲੇ ਤੋਂ ਬਾਅਦ।
ਹਾਂਜੀ ਹਾਂਜੀ।
ਅਤੇ ਹੁਣ ਆਪਾਂ ਐਤਕੀ ਜਿਹੜਾ ਮੇਲਾ ਆ ਕਰਵਾ ਰਹੇ ਹਾਂ, ਇਹਦੇ ਵਿੱਚ ਕੋਈ ਤੁਸੀਂ ਮੂਹਰੇ ਬੰਦੇ ਕਰਨੇ ਆ ਕਿ ਜਾਂ ਕਿ ਤੁਸੀਂ ਆਪ ਖੁਦ ਜਿਹੜਾ ਮੇਲੇ ਨੂੰ ਇਹਨੂੰ ਕਰਾ ਰਹੇ ਆ?
ਨਹੀਂ ਅੰਕਲ, ਇਸ ਵਾਰੀ ਅਸੀਂ ਆਪ ਹੀ ਕਰ ਰਹੇ ਹਾਂ। ਹਰ ਵਾਰੀ ਆਪ ਹੀ ਕਰੀਦਾ ਵਾ, ਜਾਣੀ ਸਹਿਯੋਗ ਸਾਰੇ ਹੀ ਦਿੰਦੇ ਆ ਤੇ ਹੈਲਪ ਸਾਰੇ ਹੀ ਕਰਦੇ ਆ, ਨਾਲੇ ਜਿੱਦਾਂ ਵੀ।
ਹਾਂਜੀ। ਕੋਈ ਨਾ ਕੋਈ ਫਾਇਦਾ ਉਠਾ ਜਾਂਦਾ ਹੋਊਗਾ, ਇੱਦਾਂ ਹੋ ਜਾਂਦੀ ਹੋਊਗੀ।
ਹਾਂਜੀ, ਉਹ ਹੈਗਾ, ਉਹ ਤਾਂ 35 ਸਾਲਾਂ ਤੋਂ ਹੀ ਚੱਲਦਾ ਆ ਰਿਹਾ।
ਕੋਈ ਨਾ ਕੋਈ ਆਪਣਾ ਆਪਣਾ ਫਾਇਦਾ ਉਠਾ ਜਾਂਦਾ ਕਿਸੇ ਦੇ ਕੰਮ 'ਚ।
ਹਾਂਜੀ, ਉਹ ਤਾਂ ਸਾਰੇ ਹੀ ਤੁਹਾਨੂੰ ਪਤਾ ਹੀ ਆ।
ਹਾਂਜੀ, ਇੱਦਾਂ ਹੋ ਜਾਂਦੀ ਆ, ਉਹਦੇ ਕਰਕੇ ਅਸੀਂ ਤੇ
ਹਾਂਜੀ। ਬਾਕੀ ਸਾਰੇ ਨਾਲ ਆਪਣੇ, ਹੁਣ ਵੀ ਇਹੀ ਸੱਦਾ ਸਾਰਿਆਂ ਨੂੰ ਵੀ ਹੱਥ ਬੰਨ੍ਹ ਕੇ ਬੇਨਤੀ ਹੈ ਵੀ ਸਾਰੇ ਪਹੁੰਚੋ। ਸਾਡਾ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਹੈਗਾ, ਸਾਰੇ ਸਾਡੇ ਹੀ ਨੇ। ਸਾਰੇ ਤੁਸੀਂ ਪਹੁੰਚੋ, ਹੁੰਮ ਹੁਮਾ ਕੇ ਪਹੁੰਚੋ।
ਹਾਂਜੀ, ਸਾਰੇ ਆਪਾਂ ਜਿਹੜੇ ਆ ਇਹਨਾਂ ਦਾ ਕਹਿਣ ਦਾ ਮਤਲਬ ਸਾਰੇ ਸਾਡੇ ਨਾਲ ਕੋਈ ਵੀ ਹੈ ਨਹੀਂ, ਕਦੀ ਕਿਸੇ ਦਾ ਵਿਰੋਧ ਨਹੀਂ ਕੀਤਾ ਵੀ ਆ ਨਾ ਆਵੇ ਜਾਂ ਕਿੱਦਾਂ ਆ, ਹਨਾ, ਸਾਰਿਆਂ ਨੂੰ ਸੱਦਾ ਆ ਖੁੱਲ੍ਹਾ।
ਹਾਂਜੀ। ਹਾਂਜੀ। ਹਾਂਜੀ।
ਤੇ ਜਿਹੜੇ ਇਹ ਆਪਾਂ ਨੂੰ ਕਈ ਵਾਰੀ ਹਨਾ ਬਾਹਰੋਂ ਬਾਹਰ ਗੱਲਾਂ ਹੋ ਜਾਂਦੀਆਂ, ਤੁਹਾਨੂੰ ਤਾਂ ਨਹੀਂ ਪਹੁੰਚਦੀਆਂ, ਵੀ ਆਪਾਂ ਕਹਿ ਦਿੰਦੇ ਹਾਂ ਵੀ ਕਲਾਕਾਰ ਆਪਾਂ ਆਹ ਸੱਦਣਾ ਹੈ, ਇਹਨੂੰ ਜ਼ਿਆਦਾ ਟਾਈਮ ਦੇਣਾ, ਇਹਨੂੰ ਥੋੜ੍ਹਾ ਦੇਣਾ।
ਹਾਂਜੀ।
ਇਹ ਚੀਜ਼ਾਂ ਦਾ ਤੁਹਾਨੂੰ ਪਤਾ ਵੀ ਇੱਦਾਂ ਹੋ ਜਾਂਦੀ ਹੈ, ਕਿਸੇ ਨੂੰ ਆਪਾਂ ਵੱਧ ਦੇ ਦਿੰਦੇ, ਕਿਸੇ ਨੂੰ ਘੱਟ, ਜਾਂ ਵਿੱਚੋਂ ਕਲਾਕਾਰ ਰਹਿ ਜਾਂਦੇ ਆ।
ਇਹ ਇੱਦਾਂ ਹੋ ਜਾਂਦਾ ਚਾਚਾ ਜੀ, ਜਿੱਦਾਂ ਨਾ ਆਪਾਂ ਕਹਿ ਲਓ ਵੀ ਆਊਟ ਆਫ ਕੰਟਰੋਲ ਹੋ ਜਾਂਦਾ ਉਸ ਟਾਈਮ ਆ ਕੇ, ਕਿਉਂਕਿ ਪਬਲਿਕ ਬਹੁਤ ਹੁੰਦੀ ਹੈ, ਕੁਛ ਪਬਲਿਕ ਦੀ ਡਿਮਾਂਡ ਹੁੰਦੀ ਹੈ ਵੀ ਜਿਹੜਾ ਸਿੰਗਰ ਉਹਨਾਂ ਨੂੰ ਜ਼ਿਆਦਾ ਵਧੀਆ ਲੱਗਦਾ, ਉਹਦਾ ਇੱਕ Song ਕਹਿ ਦਿੰਦੇ ਆ ਜ਼ਿਆਦਾ ਹੋਰ ਹੋ ਜੇ, ਹੈ ਨਾ।
ਹੂੰ ਹੂੰ ਵਧੀਆ ਲੱਗਦਾ, ਹਾਂ ਬਿਲਕੁਲ ਬਿਲਕੁਲ।
ਅਤੇ ਇਸ ਕਰਕੇ ਥੋੜ੍ਹਾ ਸਿੰਗਰ ਦੀ ਵੀ ਇੱਜ਼ਤ ਵੱਧ ਜਾਂਦੀ ਵੀ ਚਲੋ ਮੈਨੂੰ ਇੱਕ ਟਾਈਮ ਹੋਰ ਮਿਲ ਗਿਆ, ਇਸ ਕਰਕੇ ਥੋੜ੍ਹਾ ਟਾਈਮ ਦਾ ਉਹ ਹੋ ਜਾਂਦਾ ਵਾ, ਸ਼ੋਰਟ ਹੋ ਜਾਂਦੇ ਆ।
ਹਾਂਜੀ। ਨਹੀਂ, ਉਹਦੇ ਵਿੱਚ ਇੱਦਾਂ ਤੁਸੀਂ ਐਤਕੀ ਮੇਰਾ ਖਿਆਲ ਆ, ਬਾਕੀ ਜਿੱਦਾਂ ਹੋਣੀ ਉੱਦਾਂ ਹੀ ਆਪਾਂ ਜੇ ਆਪਾਂ ਪਹਿਲਾਂ ਜਿਹੜੇ ਬੰਦੇ ਨੇ ਹੈ ਨਾ ਕਲਾਕਾਰ ਪੇਸ਼ ਕਰਨੇ ਆ, ਅਤੇ ਉਹ ਜਿੱਦਾਂ ਜਿਹੜੇ ਆਮ ਕਲਾਕਾਰ ਸਾਰੇ ਜਿਹੜੇ ਚਾਹੁੰਦੇ ਆ ਤੁਹਾਡੇ ਡੈਡੀ ਨੂੰ ਹੈ ਨਾ, ਉਹਨਾਂ ਦੇ ਪਿਆਰ ਆ ਜਿਹਨਾਂ ਦਾ, ਉਹ ਇੱਕ ਇੱਕ ਗਾਣਾ ਗਾ ਕੇ ਆਪਣੇ ਆਪ ਹੀ ਜਿੱਦਾਂ ਨਾ ਉਹਨੂੰ ਖਾਲੀ ਕਰੀ ਜਾਣ ਮਾਈਕ ਨੂੰ, ਅਤੇ ਇੱਕ ਗਾਣੇ ਤੋਂ ਬਾਅਦ ਦੂਜਾ ਕਲਾਕਾਰ ਆਈ ਜਾਵੇ, ਇੱਦਾਂ ਹੋ ਸਕਦੀ ਹੈ ਨਾ ਇੱਦਾਂ।
ਹਾਂਜੀ। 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 ਹਾਂਜੀ, ਹੋ ਸਕਦਾ ਉਹ ਉਹਨਾਂ 'ਤੇ ਡਿਪੈਂਡ ਆ, ਹੈ ਨਾ, ਵੀ ਜੇ ਸੋਚ।
ਅਤੇ ਜਿਹੜਾ ਚਲੋ ਬਹੁਤ ਜ਼ਿਆਦਾ ਲੋਕ ਪਸੰਦ ਕਰਦੇ ਉਹਨੂੰ ਦੋ ਗਾਣੇ ਹੋਣ ਲਈ ਜਦੋਂ ਇੱਦਾਂ ਨਹੀਂ ਹੋ ਸਕਦਾ ਵੀ ਆਪਾਂ ਇੱਕ ਘੰਟਾ ਲਵਾ ਦਈਏ ਕਿਸੇ ਦਾ ਨਾ, ਨਹੀਂ ਟਾਈਮ ਹੁੰਦਾ ਇੰਨਾ,
ਹਾਂਜੀ। ਪਤਾ ਕੀ ਆ, ਹਾਂਜੀ, ਟਾਈਮ ਘੱਟ ਹੁੰਦਾ ਵਾ ਅਤੇ ਕਲਾਕਾਰ ਵੱਧ ਜਾਂਦੇ ਆ, ਉਹ ਆਪਣੇ ਬਿਨਾਂ ਸੱਦੇ ਤੋਂ ਹੀ ਆ ਜਾਂਦੇ ਆ, ਡੈਡੀ ਨੂੰ ਪਿਆਰ ਇੰਨਾ ਕਰਦੇ ਆ।
ਕਲਾਕਾਰ ਵਧ ਜਾਂਦੇ ਆ। ਨਹੀਂ, ਉਹ ਨਾ ਦੇਖੋ ਪਿਆਰ ਆ ਜੀ ਆਉਣਾ, ਅਤੇ ਆਪਾਂ ਉਹਨਾਂ ਨੂੰ, ਤੁਹਾਨੂੰ ਲੱਗਦਾ ਆਪਾਂ ਨੂੰ ਟਾਈਮ ਤਾਂ ਜ਼ਰੂਰ ਦੇਣਾ ਚਾਹੀਦਾ ਸਾਰਿਆਂ ਨੂੰ।
ਟਾਈਮ ਜ਼ਰੂਰ ਦੇਣਾ, ਅਸੀਂ ਕਿਸੇ ਨੂੰ ਨਾਰਾਜ਼ ਨਹੀਂ ਕਰਨਾ ਚਾਹੁੰਦੇ।
ਅਤੇ ਐਤਕੀ ਆਪਾਂ ਇਹ ਟਰਾਈ ਕਰੀਏ ਵੀ ਆਪਾਂ ਉਹਨਾਂ ਨੂੰ ਇੱਕ ਇੱਕ ਗਾਣਾ ਹਰ ਇੱਕ ਦਾ ਗਵਾ ਕੇ ਜੀ ਕਰੀਏ, ਤਾਂ ਸਾਰਿਆਂ ਦਾ ਮੈਨੂੰ ਲੱਗਦਾ ਹਾਜ਼ਰੀ ਲੱਗ ਜੂ।
ਹਾਂਜੀ ਹਾਂਜੀ, ਜ਼ਰੂਰ ਜ਼ਰੂਰ ਜ਼ਰੂਰ, ਆਪਾਂ ਕੋਸ਼ਿਸ਼ ਕਰਦੇ ਹਾਂ।
ਕਿਸੇ ਇੱਕ ਨੂੰ ਜ਼ਿਆਦਾ ਬਹੁਤ ਜ਼ਿਆਦਾ ਟਾਈਮ ਨਾ ਦੇਵਾਂਗੇ ਅਤੇ ਉਹਨੂੰ ਥੋੜ੍ਹਾ ਥੋੜ੍ਹਾ ਟਾਈਮ ਦੇਈਏ, ਤਾਂ ਇੱਕ ਜਾਂ ਦੋ ਗਾਣੇ ਤੋਂ ਵੱਧ ਨਾ ਹੋਵੇ ਤਾਂ ਫਿਰ ਹੋ ਜਾਊਗਾ ਉਹ, ਉਹਨੂੰ ਕੰਟਰੋਲ ਕਰਾਂਗੇ ਸਾਰੇ ਕੰਮ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਕੰਟਰੋਲ ਕਰਾਂਗੇ ਤਾਂ ਹੋ ਜੂਗਾ, ਪਰ ਕਈ ਵਾਰੀ ਹੋ ਜਾਂਦਾ ਇੱਦਾਂ ਵੀ ਕਲਾਕਾਰ ਦੇ ਗਾਣੇ ਪਸੰਦ ਆ ਜਾਂਦੇ ਆ, ਕਹਿ ਦਿੰਦੇ ਵੀ ਹਾਂਜੀ ਇੱਕ ਵਾਰੀ ਹੋਰ ਗਾ ਦਿਓ ਜਾਂ ਜਿੱਦਾਂ।
ਹਾਂਜੀ, ਉਹ ਇੱਕ ਹੋਰ ਹਾਂ। ਅਤੇ ਤੁਸੀਂ ਉਹਨੂੰ ਸਟੇਜ ਨੂੰ ਇੰਨਾ ਖੁੱਲ੍ਹਾ ਨਾ ਛੱਡੋ ਹੈ ਨਾ ਵੀ ਜਿਹੜਾ ਅਗਲਾ ਆਪਣੀ ਮਰਜ਼ੀ ਦੇ ਨਾਲ ਜ਼ਿਆਦਾ ਟਾਈਮ ਲਾਈ ਜਾਵੇ। ਥੋੜ੍ਹਾ ਜਿਹਾ ਉਹਨੂੰ ਪਹਿਲਾਂ ਦੱਸ ਕੇ ਰੱਖੋ ਹੈ ਨਾ, ਇਸ ਚੀਜ਼ ਵੀ ਇੰਨਾ ਕੁ ਟਾਈਮ ਸਮਾਂ ਮਿਲਣਾ ਹੈ ਨਾ,
ਪਤਾ ਨਹੀਂ, ਅਸੀਂ ਹਰ ਵਾਰੀ ਪਹਿਲਾਂ ਮਤਲਬ ਜਦੋਂ ਘਰ 'ਚ ਮੀਟਿੰਗ ਕਰਦੇ ਹਾਂ, ਹਰ ਵਾਰੀ ਇਹ ਸੋਚਦੇ ਹਾਂ ਵੀ ਹੁਣ ਨਹੀਂ ਇੱਦਾਂ ਹੋਣ ਦੇਣਾ।
ਹਰ ਇੱਕ ਨੂੰ ਟਾਈਮ ਦੇਣਾ ਕਲਾਕਾਰ ਨੂੰ।
ਹਰ ਵਾਰੀ ਇੱਦਾਂ ਹੋ ਜਾਂਦਾ, ਉੱਥੇ ਜਾ ਕੇ ਪਤਾ ਨਹੀਂ ਕੀ ਹੋ ਜਾਂਦਾ ਵਾ ਵੀ ਜਾਂ ਤਾਂ ਜਨਤਾ ਜਾਂ ਇੰਨਾ ਹੋ ਜਾਂਦਾ ਪਿਆਰ ਲੋਕਾਂ ਦਾ, ਹੈ ਨਾ, ਅਤੇ ਕੰਟਰੋਲ ਤੋਂ ਬਾਹਰ ਹੋ ਜਾਂਦਾ ਵਾ।
ਹਾਂਜੀ ਹਾਂਜੀ। ਨਹੀਂ, ਐਤਕੀ ਤੁਸੀਂ ਆਪ ਸਟੇਜ 'ਤੇ ਥੋੜ੍ਹਾ ਜਿਹਾ ਆਪ ਦਖਲ ਦਿਓ ਹੈ ਨਾ ਵਿੱਚ ਉਹਦੇ ਕੰਮ ਦੇ ਹੈ ਨਾ, ਕਿਉਂਕਿ ਪੈਂਕਾ ਜੀ ਹੈਗੇ ਆ ਆਪਣੇ, ਉਹ ਵੀ ਕਰਨਗੇ, ਉਹਨਾਂ ਨੂੰ ਮੂਹਰੇ ਕਰਕੇ ਦੱਸਾਂਗੇ ਵੀ ਤੁਸੀਂ ਇੱਕ ਗਾਣਾ ਗਾ ਲਿਆ ਤਾਂ ਆਰਾਮ ਦੇ ਨਾਲ ਉਹਨਾਂ ਨੂੰ ਦੂਜਾ ਬੰਦਾ ਲਾਓ, ਵਾਰੀ ਵਾਰੀ ਸਾਰਿਆਂ ਨੂੰ ਟਾਈਮ ਮਿਲ ਜਾਵੇ ਹੈ ਨਾ।
ਮੈਂ ਹਾਂਜੀ, ਕੋਈ ਗੱਲ ਨਹੀਂ। ਹਾਂਜੀ। ਹਾਂਜੀ, ਉਹ ਹੋਣਗੇ ਇਸ ਵਾਰੀ। ਹਾਂਜੀ ਹਾਂਜੀ, ਜ਼ਰੂਰ।
ਅਤੇ ਆਪਾਂ ਸਟੇਜ ਜਿੱਥੇ ਅੱਗੇ ਲਾਉਂਦੇ ਹਾਂ ਉਸੇ ਜਗ੍ਹਾ ਉੱਥੇ ਸਾਰਾ ਪ੍ਰੋਗਰਾਮ ਖੁੱਲ੍ਹਾ ਪੰਡਾਲ ਹੋਊਗਾ, ਕਿਉਂਕਿ ਇੱਥੇ ਹਾਲੇ ਥੋੜ੍ਹਾ ਜਿੰਨਾ ਕੁ ਪੱਕਾ ਹੋਇਆ ਸਮਾਧ 'ਤੇ ਹਾਜ਼ਰੀ ਲਾਉਣ ਲਈ ਉਹਨਾਂ ਨੂੰ ਉਨਾ ਕੁ ਹੈਗਾ ਉੱਥੇ।
ਹਾਂਜੀ, ਉੱਥੇ ਹੀ ਆ, ਹਾਂਜੀ। ਹਾਂਜੀ। ਸਮਾਧ 'ਤੇ ਇੱਦਾਂ ਨਾ ਥੋੜ੍ਹੇ ਜਗ੍ਹਾ ਦੀ ਪ੍ਰੋਬਲਮ ਆਉਂਦੀ ਆ, ਕਿਉਂਕਿ ਉਹ ਦਰੱਖਤ ਬਹੁਤ ਲੱਗੇ ਕਰਕੇ ਨਾ ਉੱਥੇ ਆਪਣੇ ਟੈਂਟ ਦੀ ਪ੍ਰੋਬਲਮ ਆਉਂਦੀ।
ਹਾਂ, ਦਰੱਖਤ ਬਹੁਤ ਲੱਗੇ, ਓਹਲਾ ਹੋ ਜਾਊ। ਹਾਂਜੀ, ਪਿਛਲੀ ਵਾਰ ਦੇਖਿਆ ਸੀ ਰਸ਼ ਪੈ ਜਾਂਦਾ ਵੀ ਨਹੀਂ ਨਿਭਾਇਆ ਜਾ ਸਕਦਾ, ਉੱਥੇ ਬੈਠਣ ਲਈ ਜਗ੍ਹਾ ਨਹੀਂ ਹੈ ਨਾ।
ਉੱਦਾਂ ਤਾਂ ਹਾਂਜੀ, ਰਸ਼ ਪੈ ਜਾਂਦਾ। ਹਾਂਜੀ। ਹਾਂਜੀ।
ਅਤੇ ਆਪਾਂ ਸਾਰਾ ਪ੍ਰੋਗਰਾਮ ਐਤਕੀ ਸਾਰਿਆਂ ਨੇ ਰਲ ਮਿਲ ਕੇ ਜਿਹੜਾ ਆਪਾਂ ਕੀਤੀ ਹੋਆ ਹੈ ਨਾ।
ਹਰ ਵਾਰੀ ਅਸੀਂ ਤਾਂ ਰਲ ਮਿਲ ਕੇ ਹੀ ਕਰਦੇ ਹਾਂ, ਐਵੇਂ ਕਹੀਏ ਅਸੀਂ ਇਕੱਲੇ ਵੱਡੇ ਨਹੀਂ ਹੈਗੇ, ਨਾ ਅਸੀਂ ਇਕੱਲੇ ਕਦੇ ਕਹੇ ਵੀ ਅਸੀਂ ਇਕੱਲੇ ਆ, ਸਾਡੇ ਨਾਲ ਸਾਰੇ ਹੀ ਆ।
ਹਾਂਜੀ ਹਾਂਜੀ,
ਤੁਸੀਂ ਵੀ ਸਾਡੇ ਨਾਲ ਹੋ, ਕੋਈ ਗੱਲ ਨਹੀਂ, ਪਹਿਲਾਂ ਵੀ ਤੁਸੀਂ ਸਾਡੇ ਨਾਲ ਹੀ ਸੀਗੇ।
ਸਾਰੇ ਆ ਬਿਲਕੁਲ। ਹਾਂਜੀ ਹਾਂਜੀ, ਨਹੀਂ ਨਾਲ ਹੀ ਦੇਖੋ ਸਾਨੂੰ ਤਾਂ ਜਿਹੜਾ ਉਹਨਾਂ ਨੇ ਹੁਣ ਦੇਖੋ ਤੁਸੀਂ ਉਹਨਾਂ ਦਾ ਪਰਿਵਾਰ ਆ, ਸਾਨੂੰ ਜਿੱਦਾਂ ਉਹਨਾਂ ਦਾ ਪਿਆਰ ਆ ਉਨਾ ਤੁਹਾਨੂੰ ਪਿਆਰ ਆ।
ਹਾਂਜੀ। ਹਾਂਜੀ।
ਅਸੀਂ ਤਾਂ ਕਹਿੰਦੇ ਜਿੱਦਾਂ ਹੁਣ ਲੋਕੀ ਸਾਨੂੰ ਪਤਾ ਥੋੜ੍ਹੀ ਜਿਹਾ, ਜਿਹੜੇ ਨਵੇਂ ਬੰਦੇ ਆ ਉਹਨਾਂ ਨੂੰ ਇੱਕ ਸਾਲ ਲੱਗ ਜਾਂਦਾ ਇਸ ਚੀਜ਼ ਦੇਖਣ ਨੂੰ ਵੀ ਲੋਕ ਕੀ ਸਲਾਹ ਦਿੰਦੇ ਹੈ ਨਾ, ਕੀ ਕਹਿੰਦੇ ਆ।
ਹੂੰ। ਹਾਂਜੀ।
ਉਹ ਕਹਿੰਦੇ ਵੀ ਇਹ ਇੱਦਾਂ ਦਫਾੜ ਜਿਹਾ ਹੁੰਦਾ ਆ ਵੀ ਇੱਕ ਚਾਹੀਦਾ। ਆਪਾਂ ਤੁਹਾਡੇ ਕੋਲ ਆ ਕੇ ਤੁਹਾਡੀ ਪੁੱਛਿਆ ਹੈ ਨਾ ਫਿਰ ਲੋਕਾਂ 'ਤੇ।
ਇਹ ਪਿਛਲੇ ਸਾਲ ਹੀ ਇਹ ਗੱਲ ਹੋਈ ਆ, ਪਿਛਲੇ ਸਾਲ ਹੀ ਇੱਦਾਂ ਹੋਇਆ, ਨਹੀਂ ਤਾਂ 35 34 ਸਾਲ ਹੋ ਗਏ ਸੀਗੇ, ਕਦੇ ਇੱਦਾਂ ਦੀ ਕੋਈ ਅਲੱਗ ਮਤਲਬ ਸਟੇਜ ਨਹੀਂ ਸੀਗੀ।
ਹਾਂਜੀ ਹਾਂਜੀ,
ਉੱਦਾਂ ਡੈਡੀ ਦੀ ਸਮਾਧ 'ਤੇ ਲੋਕ ਚਾਹੁਣ ਵਾਲੇ ਉਹਨਾਂ ਨੂੰ ਸ਼ਰਧਾਂਜਲੀ ਜ਼ਰੂਰ ਦਿੰਦੇ ਸੀਗੇ ਵੀ ਚਲੋ ਥੋੜ੍ਹਾ ਕੋਈ ਉਹਨਾਂ ਨੂੰ ਗਾ ਕੇ ਉਹਨਾਂ ਦੇ ਉੱਥੇ ਉਹਨਾਂ ਨੂੰ ਕਰਦੇ ਸੀਗੇ।
ਕਰਦੇ ਆ, ਹਾਂਜੀ ਹਾਂਜੀ, ਉਹ ਦੇਣ ਕਰ ਲੈਣ। ਹਾਂਜੀ ਹਾਂਜੀ, ਉਹ ਤਾਂ ਹੱਲ ਵੀ ਚੱਲੀ ਜਾਊਗਾ ਹੈ ਨਾ।
ਅਤੇ ਪਰ ਆਹ ਜਿਹੜਾ ਪਿਛਲੇ ਸਾਲ ਕੰਮ ਹੋਇਆ ਹੈ ਨਾ, ਇਹ ਥੋੜ੍ਹਾ ਜਿਹਾ ਹਟ ਕੇ ਹੋ ਗਿਆ, ਸਾਨੂੰ ਪਤਾ ਨਹੀਂ ਸੀਗਾ ਵੀ ਇਹ।
ਨਹੀਂ, ਉਹਦੇ ਵਿੱਚ ਇਹੀ ਸੀਗਾ ਵੀ ਮੈਨੂੰ ਲੱਗਦਾ ਜਿੱਥੋਂ ਤੱਕ ਮੈਨੂੰ ਲੱਗਿਆ ਸੀਗਾ ਵੀ ਕਲਾਕਾਰਾਂ ਨੂੰ ਟਾਈਮ ਨਹੀਂ ਮਿਲਦਾ, ਵੀ ਜੇ ਆਪਾਂ ਦੋ ਜਗ੍ਹਾ ਲਾ ਦਿੰਦੇ ਵੀ ਉਹ ਕਲਾਕਾਰ ਜਿਹੜੇ ਗਾ ਕੇ ਆਪਣਾ ਹੈ ਨਾ ਹਾਜ਼ਰੀ ਲੱਗ ਜਾਊਗੀ। ਇਹੀ ਸੀਗਾ ਮੇਰੇ ਦਿਮਾਗ 'ਚ ਜਿਹੜੀ ਗੱਲ ਕਰਦੇ, ਇਹੀ ਸੀਗਾ ਵੀ ਸਾਰਿਆਂ ਦੀ ਹਾਜ਼ਰੀ ਲੱਗ ਜਾਊ।
ਹਾਂਜੀ ਹਾਂਜੀ।
ਪਰ ਆਪਾਂ ਹੁਣ ਜੇ ਸਟੇਜ ਨੂੰ ਥੋੜ੍ਹਾ ਜਿਹਾ ਕੰਟਰੋਲ ਕਰਕੇ ਉਹਨੂੰ ਇਕੱਲੇ ਇਕੱਲੇ ਨੂੰ ਟਾਈਮ ਪੂਰਾ ਦੇ ਦਈਏ ਤਾਂ ਉਹ ਵਧੀਆ ਹੋ ਜਾਊਗਾ ਅਤੇ ਸਾਰਿਆਂ ਦੀ ਹਾਜ਼ਰੀ ਉੱਥੇ ਲੱਗ ਜਾਊਗੀ ਹੈ ਨਾ ਇੱਕ ਸਟੇਜ।
ਹਾਂਜੀ। ਨਹੀਂ, ਆਪਾਂ ਪ੍ਰੋਗਰਾਮ ਪਹਿਲਾਂ ਸ਼ੁਰੂ ਕਰ ਲਾਂਗੇ, ਜਿੱਦਾਂ 9 ਵਜੇ, ਅੱਗੇ 11 ਵਜੇ ਕਰਦੇ ਹਾਂ, ਇਸ ਵਾਰੀ ਪਹਿਲਾਂ ਕਰ।
ਹਾਂ, ਅਤੇ ਨਵੇਂ ਕਲਾਕਾਰਾਂ ਨੂੰ ਸਾਰਿਆਂ ਨੂੰ ਬੇਨਤੀ ਹੈ, ਜਿਨ੍ਹਾਂ ਨੂੰ ਵੀ ਸਾਰਿਆਂ ਨੂੰ ਪਤਾ ਲੱਗ ਜਾਣਾ, ਸੁਣ ਲੈਣਾ, ਉਹ ਥੋੜ੍ਹਾ ਜਿਹਾ ਅਰਲੀ ਹੈ ਨਾ ਸਵੇਰੇ 9-10 ਵਜੇ ਆ ਕੇ ਪਹਿਲਾਂ ਹਾਜ਼ਰੀ ਜ਼ਰੂਰ ਲਾਉਣ, ਕਿਉਂਕਿ ਜਿਹੜਾ ਪਹਿਲਾਂ ਲਾ ਜਾਊਗਾ ਬਹੁਤ ਵਧੀਆ, ਹਾਜ਼ਰੀ ਵੀ ਵਧੀਆ ਲੱਗ ਜਾਣੀ ਉਹਨਾਂ ਦੀ ਅਤੇ ਉਹਨਾਂ ਨੂੰ ਟਾਈਮ ਵੀ ਜਿੱਦਾਂ ਕਲਾਕਾਰ ਕੋਈ ਲੇਟ ਆਊਗਾ ਤਾਂ ਜ਼ਿਆਦਾ ਮਿਲ ਜਾਊਗਾ।
ਹਾਂਜੀ। ਪਰ ਇੱਕ ਗੱਲ ਇਹ ਵੀ ਹੈ, ਜੇ ਕਿਸੇ ਨੂੰ ਕੋਈ ਮਤਲਬ ਟਾਈਮ ਘੱਟ ਮਿਲਿਆ, ਗੁੱਸਾ ਨਾ ਕਰਿਓ, ਕਿਉਂਕਿ ਤੁਹਾਡਾ ਆਪਣਾ ਮੇਲਾ ਇਹ ਹਰ ਸਾਲ ਹੀ, ਕੋਈ ਗੱਲ ਨਹੀਂ ਅਗਲੀ ਵਾਰੀ ਸਹੀ, ਇੱਦਾਂ ਨਾ ਸੋਚਿਓ ਵੀ ਸਾਨੂੰ ਟਾਈਮ ਨਹੀਂ ਮਿਲਿਆ।
ਸਾਨੂੰ ਟਾਈਮ ਨਹੀਂ ਦਿੱਤਾ, ਇੱਦਾਂ ਮਿੱਥ ਕੇ ਨਹੀਂ ਕੋਈ ਕੰਮ, ਅਸੀਂ ਸਾਰਿਆਂ ਲਈ ਹਾਜ਼ਰ ਹਾਂ,
ਵੀਰ ਜੀ, ਹਾਂ, ਅਸੀਂ ਤੁਹਾਡੇ ਨਾਲ ਆ। ਦੇਖੋ ਮੇਰੇ ਮਦਰ ਆ, ਮੈਂ ਆ, ਇਹ ਵੀ ਚਾਚਾ ਜੀ, ਮੇਰੇ ਹਸਬੈਂਡ, ਮੇਰੀ ਸਿਸਟਰ, ਸਾਰੇ ਤੁਹਾਡੇ ਨਾਲ ਆ, ਅਸੀਂ ਤੁਹਾਡੇ ਨਾਲ ਹੀ ਆ, ਅਸੀਂ ਇਕੱਲੇ ਵੱਡੇ ਨਹੀਂ ਹੈ।
ਸਾਰੇ ਨਾਲ ਹੈ। ਹਾਂ, ਤੁਸੀਂ ਸਹਿਯੋਗ ਦਿਓਗੇ, ਇਹ ਗੱਲਾਂ ਨਾ ਕਰੋਗੇ ਵੀ ਟਾਈਮ ਨਹੀਂ ਮਿਲਿਆ ਜਾਂ ਇਹ ਗੱਲਾਂ, ਉਹਨਾਂ ਨੂੰ ਲੈ ਕੇ ਆਪਾਂ ਹੱਲ ਕਰ ਸਕਦੇ ਹਾਂ। ਮਤਲਬ ਉਹਦਾ ਕਈ ਵਾਰੀ ਸਮਾਂ ਜਾਂ ਕਲਾਕਾਰ ਵੱਧ ਹੋ ਜਾਂਦੇ ਆ, ਅਤੇ ਟਰਾਈ ਕਰਨ ਦੀ ਇਹੀ ਕਰਾਂਗੇ ਵੀ ਇਸ ਮੇਲੇ ਦੇ ਵਿੱਚ ਸਾਰੇ ਕਲਾਕਾਰਾਂ ਨੂੰ ਟਾਈਮ ਵੀ ਦਿੱਤਾ ਜਾਵੇ ਅਤੇ ਤੁਸੀਂ ਟਾਈਮ ਦੇ ਨਾਲ ਪਹੁੰਚ ਕੇ ਆਪਣੀ ਹਾਜ਼ਰੀ ਵੀ ਸਾਰੇ ਲਾਓ ਅਤੇ ਉੱਥੇ ਪ੍ਰੋਗਰਾਮ ਸਾਰਾ ਤੁਸੀਂ ਜਿੱਦਾਂ ਤੁਹਾਨੂੰ ਹੋਰ ਕਲਾਕਾਰਾਂ ਨੂੰ ਇਹ ਦੱਸ ਦਈਏ ਵੀ ਜਿਹੜੀ ਸਾਊਂਡ ਆ ਸਾਰਾ ਦਿਨ ਉਹੀ ਰਹੂਗੀ ਅਤੇ ਮਜੀਸ਼ੀਅਨ ਜਿਹੜੇ ਆ ਉਹ ਸਾਰਾ ਦਿਨ ਆਪਣੇ ਪੱਕੇ ਬੁੱਕ ਕੀਤੇ ਹੋ ਆ, ਅਤੇ ਤੁਸੀਂ ਸਿਰਫ ਆਪ ਆਉਣਾ ਆ, ਆਪ ਆ ਕੇ ਹਾਜ਼ਰੀ ਲਾ ਜਾਣੀ ਆ।
ਹਾਂਜੀ। ਹਾਂ, ਕੋਈ ਗੱਲ ਨਹੀਂ, ਆਪਾਂ ਅਗਲੀ ਵਾਰੀ ਧਿਆਨ ਦੇਵਾਂਗੇ। ਕਲਾਕਾਰਾਂ ਨੂੰ, ਹਾਂਜੀ। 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 ਹਾਂਜੀ, ਇੱਕੋ ਹੀ, ਹਾਂਜੀ। ਹਾਂਜੀ। ਹਾਂਜੀ।
ਅਤੇ ਮਜੀਸ਼ੀਅਨ 'ਤੇ ਜਿਹੜਾ ਆ ਉਹ ਸਟੇਜ ਦਾ ਤਾਂ ਉਹ ਸਾਰਾ ਟੈਂਟ ਜਿਹੜਾ ਉਹ ਲੱਗਾ ਆ ਹੋਣਾ, ਸਭ ਕੁਛ ਰੈਡੀ ਆ ਅਤੇ ਲੰਗਰ ਜਿੱਦਾਂ ਚੱਲਦੇ ਸਾਰੇ ਹਰੇਕ ਸਾਲ ਦੀ ਤਰ੍ਹਾਂ ਸਭ ਕੁਛ ਠੀਕ ਚੱਲੀ ਜਾਣਾ ਆ।
ਹਾਂਜੀ। ਇੱਕ ਮੈਂ ਹੋਰ ਮਤਲਬ ਬੇਨਤੀ ਕਰਦੀ ਹਾਂ ਵੀ ਮੀਡੀਆ ਵਾਲਿਆਂ ਨੂੰ ਵੀ ਪਲੀਜ਼ ਤੁਸੀਂ ਪਿਛਲੀ ਵਾਰੀ ਦੇਖੋ ਕਿੱਦਾਂ ਮਤਲਬ ਇੱਦਾਂ ਕੋਈ ਗੱਲ
ਹਾਂਜੀ ਹਾਂ, ਕੋਈ ਵੀ ਮੀਡੀਆ ਵਾਲਾ ਗਲਤ ਵੀਡੀਓ ਕੋਈ ਬਣਾਉਂਦਾ ਉਹਨੂੰ ਨਾ ਪਾਓ ਤੁਸੀਂ।
ਬਣਾਉਂਦਾ। ਹਾਂਜੀ। ਹਾਂਜੀ।
ਇਹ ਬੇਨਤੀ ਆ ਵੀ ਤੁਸੀਂ ਆਪਣੀ ਬੱਲੇ ਬੱਲੇ ਕਰਾਉਣ ਲਈ ਕਿਸੇ ਨੂੰ ਮਾੜਾ ਨਾ ਬਣਾਓ, ਅਤੇ ਉਹ ਚੀਜ਼ਾਂ ਜਦੋਂ ਉਹ ਮਾੜੀਆਂ ਪੈਂਦੀਆਂ ਦੁੱਖ ਸਾਨੂੰ ਲੱਗਦਾ, ਸਾਡੇ ਕਹੇ 'ਤੇ ਅਗਲਾ ਹਟਾਉਂਦਾ ਵੀ ਨਹੀਂ, ਕਰਦਾ ਵੀ ਨਹੀਂ।
ਮਾੜਾ ਨਾ ਬਣਾਓ, ਸਹੀ ਗੱਲ ਆ। ਹਾਂਜੀ।
ਹੁਣ ਇੱਦਾਂ ਸਾਡੇ ਕੋਲ ਵੀ ਮਾੜੀਆਂ ਚੰਗੀਆਂ ਗੱਲਾਂ ਆਉਂਦੀਆਂ, ਅਸੀਂ ਉਹਨੂੰ ਕੱਟ ਦੇਈਦਾ ਤਾਂ ਉਹ ਮੀਡੀਆ ਵਾਲੇ ਜਾਂ ਤਾਂ ਬੇਨਤੀ ਆ ਵੀ ਨਾ ਹੀ ਆਉਣ ਇੱਥੇ ਮੇਲੇ ਦੇ ਉੱਤੇ।
ਹਾਂਜੀ।
ਜੇ ਇੱਦਾਂ ਦੀ ਕੋਈ ਕਿਸੇ ਨੇ ਕਾਰਸਤਾਨੀ ਕਰਨੀ ਆ ਜਾਂ ਪਰਿਵਾਰ ਲਈ ਕੋਈ ਗਲਤ ਗੱਲ ਕਰਨੀ ਆ, ਉਹ ਬੇਸ਼ੱਕ ਮੇਲੇ 'ਤੇ ਤੁਸੀਂ ਕਵਰ ਕਰਨ ਲਈ ਨਾ ਆਇਓ। ਬਾਕੀ ਜਿਹੜੇ ਹੋਰ ਆਮ ਅਸੀਂ ਆ ਸਾਰੇ ਮੀਡੀਆ ਵਾਲੇ, ਉਹ ਤੁਸੀਂ ਆਓ, ਕੋਈ ਨਹੀਂ, ਲਾਈਵ ਕਰੋ, ਆਪਣਾ ਗਾਣਾ ਭਰੋ, ਜਿੱਦਾਂ ਤੁਹਾਨੂੰ ਚੰਗਾ ਲੱਗਦਾ ਤੁਸੀਂ ਕਰੋ, ਠੀਕ ਹੈ ਜੀ।
ਹਾਂਜੀ। ਨਹੀਂ, ਆਪਣੀ ਫੈਮਿਲੀ ਸਮਝ ਕੇ ਆਓ ਨਾ ਆਪਣਾ।
ਫੈਮਿਲੀ ਸਮਝ ਕੇ, ਇਹ ਨਹੀਂ ਆਪਣਾ ਇਕੱਲਾ ਬਿਜ਼ਨਸ ਲੈ ਕੇ ਨਾ ਆਓ ਵੀ ਅਸੀਂ ਆਹ ਕਾਰਸਤਾਨੀ ਕਰ ਚੱਲੇ ਹਾਂ ਤੇ ਇਹਨੂੰ ਬਾਅਦ ਚ ਪਰਿਵਾਰ ਨੂੰ ਪੁੱਛੋ ਨਾ।
ਹਾਂ, ਬਿਜ਼ਨਸ ਲੈ ਕੇ ਨਾ ਆਓ। ਹਾਂਜੀ। ਹਾਂ, ਕਿਉਂਕਿ ਹਰ ਸਾਲ ਦੀ ਤਰ੍ਹਾਂ ਮੇਲਾ ਲੱਗਣਾ, ਇਹ ਬੰਦ ਤਾਂ ਹੋਣਾ ਨਹੀਂ।
ਜੇ
ਇਹ ਨਹੀਂ ਹੈਗਾ ਵੀ ਇਸ ਵਾਰੀ ਹੋ ਗਿਆ ਤਾਂ ਅਗਲੀ ਵਾਰ।
ਚੱਲੀ ਜਾਣਾ, ਸਾਲ ਤਾਂ ਆਇਆ ਇਹਨਾਂ ਦਾ ਜੀ ਝੱਟ ਟਾਈਮ ਝੱਟ,
ਹਾਂਜੀ, ਕਿਉਂਕਿ ਅਗਲੀ ਵਾਰ ਵੀ ਇਹ ਤਾਂ ਹੋਣਾ, ਵੱਧ ਕੇ ਹੀ ਹੋਣਾ, ਘਟਣਾ ਤਾਂ ਹੈ ਨਹੀਂ ਗਾ।
ਹਾਂ ਇਹ ਚੱਲੀ ਜਾਣਾ।
ਹਾਂਜੀ।
ਤੇ ਤੁਸੀਂ ਇਸ ਕਰਕੇ ਸਾਰਿਆਂ ਨੂੰ, ਕੋਈ ਕਿਸੇ ਨੂੰ ਇਹ ਬੰਦਸ਼ ਨਹੀਂ, ਕੋਈ ਦਬਕਾ ਨਹੀਂ, ਕੁਛ ਨਹੀਂ ਗਾ।
ਹਾਂਜੀ।
ਬੜੇ ਆਰਾਮ ਨਾਲ ਆਓ, ਆਰਾਮ ਨਾਲ ਕੰਮ ਕਰੋ ਤੇ ਵਧੀਆ ਕੰਮ ਕਰੋ ਤੇ ਪਰਿਵਾਰ ਦੇ ਹਿੱਤ ਦੇ ਵਿੱਚ ਹੈ ਨਾ ਕਰੋ।
ਹਾਂ। ਅਸੀਂ ਕਦੇ ਵੀ ਦੇਖੋ ਇੰਨੇ ਸਾਲ ਹੋ ਗਏ, ਕਦੇ ਅਸੀਂ ਕਿਸੇ ਮੀਡੀਆ ਵਾਲੇ ਨੂੰ ਮਿਸਬਿਹੇਵ ਨਹੀਂ ਕੀਤਾ, ਕਦੇ ਕਿਸੇ ਨੂੰ ਅਸੀਂ ਕੋਈ ਮੰਮੀ ਵੱਲੋਂ ਜਾਂ ਮੇਰੇ ਵੱਲੋਂ ਗਲਤ ਕਮੈਂਟ ਨਹੀਂ ਹੋਇਆ ਵੀ ਤੁਸੀਂ ਵੀਡੀਓ ਨਹੀਂ ਬਣਾਉਣੀ ਜਾਂ ਤੁਸੀਂ ਫੋਟੋ, ਕਦੇ ਅਸੀਂ ਕੁਛ ਨਹੀਂ ਕਿਹਾ।
ਹਾਂਜੀ
ਖੁੱਲ੍ਹਾ ਸੱਦਾ ਵਾ, ਪਰ ਸਾਡੀ ਥੋੜ੍ਹੀ ਜਿਹੀ ਰਿਸਪੈਕਟ ਕਰਿਆ ਕਰੋ ਉਸ ਟਾਈਮ, ਕਿਉਂਕਿ ਉਸ ਟਾਈਮ ਅਸੀਂ ਸਾਰੇ ਓਨਰ ਹੁੰਦੇ ਹਾਂ, ਸਾਰਾ ਹੱਕ ਸਾਡੇ ਹੱਥ 'ਚ ਹੀ ਹੁੰਦਾ ਗਾ। ਪਰ ਫਿਰ ਵੀ ਅਸੀਂ ਚੁੱਪ ਕਰ ਜਾਂਦੇ ਵੀ ਚਲੋ ਕੋਈ ਗੱਲ ਨਹੀਂ, ਹੈ ਨਾ। ਪਰ ਤੁਸੀਂ ਨਜਾਇਜ਼ ਇੱਦਾਂ ਕੁਛ ਨਾ ਬੋਲਿਓ, ਜਾਂ ਜੇ ਕੋਈ ਐਡ ਵੀ ਤੁਹਾਡੇ ਕੋਲ ਕਰਦਾ, ਕੋਈ ਕੁਛ ਕਰਦਾ, ਤਾਂ ਪਲੀਜ਼ ਉਹਨੂੰ ਕੱਟਣ ਦੀ ਕੋਸ਼ਿਸ਼ ਕਰਿਓ।
ਹਾਂਜੀ, ਕੋਈ ਵੀ ਗਲਤ ਮਤਲਬ ਪਰਿਵਾਰ ਲਈ ਹਮੇਸ਼ਾ ਤੁਸੀਂ ਉਹਨੂੰ ਸਹੀ ਰੱਖੋ, ਉਹਦੇ ਲਈ ਗਲਤ ਕਦੀ ਕੋਈ ਵੀਡੀਓ ਜਾਂ ਕੁਛ ਨਾ ਉਹ ਚੀਜ਼ਾਂ ਬਣਾਓ।
ਹਾਂਜੀ। ਹਾਂਜੀ।
ਅਤੇ ਦੂਸਰਾ ਇਹ ਆ ਵੀ ਮੀਡੀਆ ਦਾ ਤੁਹਾਨੂੰ ਦੱਸ ਦਿੱਤਾ ਵੀ ਕਰੋ, ਸਹੀ ਕਰੋ ਸਾਰਾ ਪ੍ਰੋਗਰਾਮ।
ਹੂੰ।
ਅਤੇ ਇਸੇ ਕਰਕੇ ਲਾਸਟ ਟਾਈਮ ਮੈਨੂੰ ਲੱਗਦਾ ਉਹ ਕਿਹਾ ਤਾਂ ਇਸੇ ਕਰਕੇ ਹੋਣਾ, ਫਿਰ ਵੀ ਉਹ ਬੰਦੇ ਵਿੱਚ ਆ ਹੀ ਜਾਂਦੇ ਸਾਰੇ, ਆਪਣਾ ਕੰਮ ਜਿਹੜਾ ਜਿਹਨੇ ਗਲਤ ਮਲਤ ਕਰਨਾ ਕੋਈ ਕਰੀ ਜਾਂਦੇ ਆ।
ਹਾਂ, ਸਹੀ ਗੱਲ ਆ।
ਅਤੇ ਮੇਲੇ ਲਈ ਵਧੀਆ ਗੱਲਾਂ ਕਰੋ, ਵਧੀਆ ਸੋਚ ਰੱਖੋ ਅਤੇ
ਹਾਂਜੀ, ਤੁਸੀਂ ਜਿਹੜੇ ਇਨਸਾਨ ਲਈ ਆਏ ਹੋ, ਜਿਨ੍ਹਾਂ ਨੂੰ ਸ਼ਰਧਾਂਜਲੀ ਦੇਣ ਆਏ ਹੋ, ਉਹਨਾਂ ਦੀ ਗੱਲ ਕਰੋ ਅਤੇ ਉਹਨਾਂ ਦੇ ਲਈ ਵੀ ਤੁਸੀਂ ਮਤਲਬ ਆਪਦਾ ਟਾਈਮ ਰੱਖੋ ਵੀ ਅਸੀਂ ਇਹਨਾਂ ਦੇ ਲਈ ਆਏ ਹਾਂ। ਬਾਕੀ ਤਾਂ ਸਾਰਾ ਕੁਛ ਹੁੰਦਾ ਹੀ ਰਹਿ।
ਹਾਂ ਆ ਭਾਵਨਾ ਰੱਖ ਕੇ ਮਨ ਦੇ ਵਿੱਚ ਆਪਣੇ।
ਭਾਵਨਾ ਰੱਖ ਕੇ ਸੱਚੀ ਦਿਲੋਂ ਆਓ ਤੁਸੀਂ।
ਅਤੇ ਕੋਈ ਵੀ ਜਿਹੜਾ ਸੇਵਾ ਕਰਦਾ, ਲੰਗਰ 'ਚ ਆਉਂਦਾ, ਹਰ ਇੱਕ ਬੰਦਾ ਆਪਣਾ ਆਪਣਾ ਜਿੱਦਾਂ ਕਰਦਾ ਉਹ ਕਰੇ, ਖੁੱਲ੍ਹੀ ਛੁੱਟੀ ਆ ਸਾਰਿਆਂ ਨੂੰ, ਠੀਕ ਹੈ ਨੀ।
ਹੂੰ।
ਕੋਈ ਚੀਜ਼ ਆ ਕੇ ਨਹੀਂ, ਕਈ ਚੀਜ਼ਾਂ ਬਣਾ ਕੇ ਲੋਕ ਲਿਆਉਣੀ ਹੁੰਦੀ ਆ।
ਨਹੀਂ, ਲੰਗਰ ਇਹ ਆ, ਹਾਂ, ਪਰਮਿਸ਼ਨ ਫੈਮਿਲੀ ਕੋਲ ਹੀ ਆ।
ਹਾਂ, ਇਹ
ਤੇ ਸਾਰੇ ਮੇਲੇ ਦੀ ਪਰਮਿਸ਼ਨ ਫੈਮਿਲੀ ਕੋਲ ਆ, ਅਤੇ ਫੈਮਿਲੀ ਜੇ ਚਾਹੂਗਾ ਤਾਂ ਲੰਗਰ ਮਤਲਬ ਅਸੀਂ ਸਾਨੂੰ ਪੁੱਛ ਸਕਦੇ।
ਜ਼ਿੰਮੇ ਨਹੀਂ, ਜਿੱਦਾਂ ਜੇ ਲੋਕ ਬਣਾ ਕੇ ਅੱਗੇ ਲੈ ਆਉਂਦੇ ਹਨਾ, ਕਈ ਮੁੰਡੇ ਉਹ ਹੈਗੇ ਇੱਦਾਂ ਉਹ ਵਰਤਾਉਂਦੇ ਜਿੱਦਾਂ ਉਹ ਆਪਣਾ ਕਰੀ ਜਾਣ ਹਨਾ, ਉਹ ਆਪਾਂ ਨੂੰ ਤਾਂ ਉਹਨਾਂ ਚੀਜ਼।
ਹਾਂ। ਹਾਂ। ਨਹੀਂ, ਕਈ ਚਾਚਾ ਜੀ ਇਹ ਕਰਦੇ ਆ ਨਾ ਵੀ ਸਾਨੂੰ ਪਤਾ ਹੀ ਨਹੀਂ ਹੁੰਦਾ, ਕਹਿ ਦਿੰਦੇ ਅਸੀਂ ਫਿਰ ਬਾਅਦ 'ਚ ਸਾਨੂੰ ਫੋਨ ਆਉਂਦੇ ਆ।
ਅੱਛਾ ਆਪਣੇ ਆਪ, ਹਾਂਜੀ ਹਾਂਜੀ, ਦੱਸ ਦੇਣਾ ਚਾਹੀਦਾ ਉਹਦੇ ਵਿੱਚ, ਫਿਰ ਤੁਸੀਂ ਵੀ ਤੁਹਾਨੂੰ ਵੀ ਪਤਾ ਲੱਗ ਜਾਂਦਾ ਵੀ ਆਹ ਚੀਜ਼ ਹੋਣੀ ਆ ਬੰਦਾ।
ਸਾਨੂੰ ਫੋਨ ਆਉਂਦੇ ਆ ਜੀ, ਅਸੀਂ ਪੈਸੇ ਦਿੱਤੇ ਆ ਤੁਹਾਡੇ ਲੰਗਰ ਵਾਸਤੇ, ਤੁਹਾਡੇ ਇੱਦਾਂ ਕਰਨ ਲਈ, ਸਾਨੂੰ ਪਤਾ ਨਹੀਂ ਹੁੰਦਾ ਉਹ ਗੱਲ।
ਹਾਂ, ਇਹ ਬੇਨਤੀ ਇੱਕ ਮੈਂ ਤੁਹਾਨੂੰ ਹੁਣ ਕਰ ਦੇਵਾਂ, ਇਹਨਾਂ ਦਾ ਘਰ ਦਾ ਨੰਬਰ ਜਿਹੜਾ ਆ, ਇਹਦੇ ਵਿੱਚ ਆਪਾਂ ਵੀਡੀਓ ਦੇ ਵਿੱਚ ਹੀ ਡਿਸਪਲੇ ਜਿਹੜਾ ਨੰਬਰ ਆ ਇਹ ਇਹਦਾ ਅਮਨਦੀਪ ਦਾ ਲਿਖ ਕੇ ਉਹ ਡਿਸਪਲੇ ਕੀਤਾ ਹੋਊਗਾ।
ਹੂੰ। ਹਾਂਜੀ। ਹਾਂਜੀ। ਹਾਂਜੀ।
ਤੇ ਉਸ ਨੰਬਰ ਦੇ ਉੱਤੇ ਤੁਸੀਂ ਫੋਨ ਕਰਕੇ ਕਿਸੇ ਨੇ ਕੋਈ ਵੀ ਕਿਸੇ ਦੀ ਭਾਵਨਾ ਆ, ਕੋਈ ਪੈਸੇ ਭੇਜਣ ਵਾਲੇ ਬਹੁਤ ਲੋਕ ਹੁੰਦੇ ਆ, ਤੇ ਬਾਹਰ ਭੇਜਣ ਦੀ ਜੇ ਤੁਸੀਂ ਦੇਖੋ ਖਰਚਾ ਸਾਰਾ ਤੁਸੀਂ ਹੁਣ ਆਪੇ
ਨਹੀਂ, ਅਸੀਂ ਕਿਸੇ ਤੋਂ ਅੱਜ ਤੱਕ ਅਸੀਂ ਕਦੇ ਪੈਸਾ ਮੰਗ ਕੇ ਨਹੀਂ, ਉਹ ਸ਼ਰਧਾ ਹੈਗੀ ਆ।
ਨਹੀਂ, ਜੇ ਕਿਸੇ ਦੀ ਸ਼ਰਧਾ ਜਾਂ ਕਿਸੇ ਨੇ ਕਰਨੇ ਆ, ਮਤਲਬ ਉਹ ਨੰਬਰ ਦਿੱਤਾ ਹੋਊਗਾ, ਤੁਸੀਂ ਉਹ 'ਤੇ ਸੰਪਰਕ ਕਰਕੇ ਉਹਨਾਂ ਤੋਂ ਅਕਾਊਂਟ ਲੈ ਕੇ ਉਹ 'ਚ ਪਾ ਸਕਦੇ ਆ।
ਹਾਂਜੀ। ਹਾਂ। ਹਾਂਜੀ ਹਾਂਜੀ।
ਜੇ ਕੋਈ ਹੋਰ ਕਹਿੰਦਾ ਵੀ ਮੈਂ ਮੇਲਾ ਕਰਾਉਣਾ ਹੈ ਤੇ ਮੈਂ ਖਰਚਾ ਕਰਦਾ, ਉਹ ਐਤਕੀ ਇੱਦਾਂ ਦਾ ਨਹੀਂ, ਕਿਸੇ ਦੇ ਵਿੱਚ ਨਹੀਂ ਹੈਗਾ।
ਹਾਂ। ਨਹੀਂ, ਕੋਈ WhatsApp group 'ਤੇ ਅਕਾਊਂਟ ਨੰਬਰ ਪਾ ਦਿੰਦੇ ਆ ਜੀ, ਇਹਦੇ ਵਿੱਚ ਅਕਾਊਂਟ ਨੰਬਰ ਦੇ ਵਿੱਚ ਪੈਸੇ ਪਾਓ ਸਾਡੇ, ਅਸੀਂ ਲੰਗਰ ਲਾਉਂਦੇ ਹਾਂ। ਇਹ ਗੱਲਾਂ ਗਲਤ ਨੇ। ਜਦੋਂ ਫੈਮਿਲੀ ਨੂੰ ਨਹੀਂ ਪਤਾ ਹੈਗਾ ਤਾਂ ਫਿਰ ਤੁਸੀਂ ਅਕਾਊਂਟ ਨੰਬਰ ਵਿੱਚ ਪੈਸੇ ਕਿਹਦੇ ਲਈ, ਕਿਹਦੇ ਕਰਕੇ ਪਾ ਹਾਂ।
ਹਾਂ, ਹੁਣ ਇਹਨਾਂ ਦੇ ਘਰ ਬੈਠੇ ਆ, ਸਾਹਮਣੇ ਆ, ਨੰਬਰ ਇਹਨਾਂ ਦਾ ਵਿੱਚ ਹੋਊਗਾ, ਤੁਸੀਂ ਇੱਥੇ ਸਿੱਧਾ ਕਰਕੇ ਜਦੋਂ ਇਹਨਾਂ ਨੇ ਖਰਚਾ ਕਰਨਾ, ਆਪਾਂ ਇਹਨਾਂ ਦਾ ਹੈਲਪ ਕਰਨਾ ਬਣਦਾ ਵੀ ਆ ਨਾ ਸਾਰਿਆਂ ਦਾ।
ਹਾਂਜੀ। ਨਹੀਂ, ਤੁਸੀਂ ਪਿੰਡ ਜਾਣਦੇ ਹੋ, ਦੁੱਗਰੀ ਜਦੋਂ ਮੇਲੇ 'ਤੇ ਆਉਂਦੇ ਹੋ ਤੁਹਾਨੂੰ ਸਾਰਾ ਪਤਾ ਵੀ ਕਿੱਥੇ ਸਮਾਧ ਆ, ਕਿੱਥੇ ਘਰ ਆ। ਤੁਸੀਂ ਘਰੇ ਆਓ।
ਕੀ ਹੁੰਦਾ। ਹਾਂਜੀ, ਘਰੇ ਆਓ, ਹਰ ਇੱਕ ਨੂੰ welcome ਆ, ਕੋਈ ਕਿਸੇ ਨੂੰ ਮਾੜਾ ਚੰਗਾ ਨਹੀਂ ਬੋਲਦੇ, ਬੜਾ ਪਿਆਰ ਕਰਦੇ ਆ, ਵਧੀਆ ਢੰਗ ਨਾਲ ਬੋਲਦੇ ਆ।
ਤੁਸੀਂ, ਹਾਂਜੀ, ਤੁਸੀਂ ਸਿੱਧੀ ਗੱਲ ਕਰੋ। ਹਾਂ। ਹਾਂਜੀ।
ਤੇ ਆਪਾਂ ਜੇ ਕੋਈ ਕਿਸੇ ਨੇ ਬਾਹਰ ਅੰਦਰ ਬੈਠਾ ਆ ਵੀ ਕਿਸੇ ਨੇ ਕੋਈ ਚਾਹਨਾ ਆ ਮੇਲੇ 'ਤੇ, ਬਹੁਤ ਚਾਹਨਾ ਹੁੰਦੀਆਂ, ਕੋਈ ਸਾਨੂੰ ਫੋਨ ਆਉਂਦੇ ਰਹਿੰਦੇ ਇਹਨਾਂ ਚੀਜ਼ਾਂ ਦੇ, ਤੇ ਉਹ ਤੁਸੀਂ ਇਸ ਨੰਬਰ 'ਤੇ ਘਰਦਿਆਂ ਨਾਲ ਸੰਪਰਕ ਕਰਕੇ ਘਰ ਦੇ ਖਰਚਾ ਕਰਨਗੇ, ਖਰਚਾ ਇਹ ਤਾਂ ਹੀ ਕਰਨਗੇ ਇਹਨਾਂ ਦੇ ਵੀ ਕੋਲ ਕੋਈ ਚੀਜ਼ ਆਊਗੀ।
ਹਾਂਜੀ ਹਾਂਜੀ। ਹਾਂ, ਨਹੀਂ ਸਹੀ ਗੱਲ।
ਹਰ ਇੱਕ ਬੰਦਾ ਮੇਲੇ ਲਈ ਪੈਸੇ ਇਕੱਠੇ ਕਰਦਾ ਜਾਂ ਹਰ ਇੱਕ ਹੁੰਦੀ ਹੈ ਚੀਜ਼ਾਂ, ਤੇ ਤੁਸੀਂ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੇ ਜਦ ਸਾਰਾ ਖਰਚਾ ਕਰਨਾ, ਇਹਨੇ ਸਾਰੇ ਕੰਮ ਕਰਨੇ ਆ, ਟੈਂਟ ਦੇ ਹੋਰ ਜੋ ਵੀ ਹੈਗਾ ਨਾ ਉਹ ਦੇਣੇ ਆ, ਤਾਂ ਫਿਰ ਤੁਸੀਂ ਉੱਥੇ ਉਹਦੇ ਵਿੱਚ ਹਿੱਸਾ ਪਾ ਕੇ ਉਹ ਆਪਣੀ ਉਹ ਵਿੱਚ ਮੇਲੇ 'ਚ ਲੱਗੂਗੀ ਹੈ ਨਾ ਗੱਲ, ਉਹ ਕਿਸੇ ਦੇ ਪਰਸਨਲ ਨਹੀਂ ਹੋਊਗੀ, ਮੇਲੇ ਦੇ ਵਿੱਚ ਹੀ ਸਾਰੇ ਲਾਉਣਗੇ ਇਹ।
ਸਹੀ। ਹਾਂਜੀ। ਸਾਰਾ ਕੁਛ ਹੀ। ਹਾਂਜੀ। ਹਾਂਜੀ ਹਾਂਜੀ, ਉਹੀ ਉਹੀ ਹੈ ਨਾ ਫਿਰ ਅਸੀਂ। ਸਹੀ ਗੱਲ ਹੈ ਜੀ।
ਤਾਂ ਇਹ ਚੀਜ਼ ਨੂੰ ਜ਼ਰੂਰ ਤੁਸੀਂ ਬਾਹਰਲੇ ਲੋਕ ਜਿਹੜੇ ਆ ਨੋਟ ਕਰਿਓ ਵੀ ਇਹਨਾਂ ਨਾਲ ਸੰਪਰਕ ਕਰਕੇ ਤਾਂ ਇਹਨਾਂ ਦੇ ਨਾਲ ਰਲ ਕੇ ਆਪਾਂ ਸਾਰਿਆਂ ਨੇ ਮੇਲਾ ਕਰਨਾ ਤੇ ਅੱਗੇ ਤੋਂ ਅੱਗੋਂ ਉਹਨੂੰ ਸੈੱਟ ਕਰਨ ਦੀ ਕੋਸ਼ਿਸ਼ ਕਰੀਏ, ਇੱਕ ਢੰਗ ਨਾਲ ਵਧੀਆ ਵੱਡਾ ਕਰਨ ਦੀ ਕੋਸ਼ਿਸ਼ ਕਰੀਏ ਤੇ ਚੱਲੀ ਜਾਊਗਾ।
ਹਾਂਜੀ। ਹਾਂਜੀ।
ਤੇ ਇੰਨੀ ਗੱਲਬਾਤ, ਹੋਰ ਕੋਈ ਗੱਲਬਾਤ ਬਾਕੀ ਸੀਗਾ ਸਾਰਾ ਮੇਲੇ ਦੀ ਤਿਆਰੀ ਆ।
ਬਸ ਅੱਛਾ ਜੀ, ਮੇਲੇ ਦੀ ਤਿਆਰੀ ਹੈ ਬਸ, ਤੁਸੀਂ ਸਾਡੇ ਨਾਲ ਹੋ।
ਹਾਂਜੀ, ਨਹੀਂ ਆਪਾਂ ਤਾਂ ਦੇਖੋ ਜੀ ਆਹ ਜਿਹੜਾ ਅੱਜ ਮਕਸਦ ਹੀ ਤੁਹਾਡੇ ਕੋਲ ਪਹੁੰਚਣ ਦਾ ਇਹ ਸੀਗਾ ਵੀ ਆਪਾਂ ਲੋਕਾਂ ਤੇ ਜਿਹੜੀ ਇਹਨੂੰ ਮੇਲੇ ਦੀ ਜਿਹੜੀ ਜੋ ਵੀ ਆਪਾਂ ਬਣਾਇਆ ਉਹਨੂੰ ਲੋਕਾਂ 'ਤੇ ਪਹੁੰਚਦਾ ਕਰੀਏ ਵੀ ਆਹ ਚੀਜ਼ ਸਾਡੀ ਹੋਣ ਵਾਲੀ ਆ ਤੇ ਇੱਦਾਂ ਉਹਨੂੰ ਕਰਨਾ ਆ, ਖਰਚਾ ਕਿਹਨੇ ਕਰਨਾ ਹੈ ਨਾ, ਕਿਹਨੇ ਉਹਦਾ ਧਰਿਆ ਆ ਸਾਰਾ।
ਹਾਂਜੀ। ਹਾਂਜੀ। ਨਹੀਂ ਨਹੀਂ। ਹਾਂਜੀ। ਨਹੀਂ, ਪਹਿਲੀ ਤਰ੍ਹਾਂ ਚੱਲੋ ਨਾ, ਜਿੱਦਾਂ 34 ਸਾਲ ਪਹਿਲਾਂ ਕੋਈ ਕੋਈ ਗੱਲ ਹੀ ਨਾ ਹੋਵੇ, ਬਸ ਮੇਲਾ ਸਾਰਿਆਂ ਲਈ ਸਾਂਝਾ ਵਾ।
ਹਾਂ, ਤੇ ਬਾਕੀ ਬੰਦੇ ਸਾਰੇ ਜਿੰਨੇ ਵੀ, ਚਾਹੇ ਉਹ ਦੂਜੀ ਸਟੇਜ 'ਤੇ ਪਹਿਲੀ 'ਤੇ ਜੋ ਵੀ ਹੈਗੇ, ਸਾਰੇ ਇੱਕ ਥਾਂ ਸਾਰੇ ਬੈਠਣਗੇ, ਇੱਕ ਸਟੇਜ 'ਤੇ ਬੈਠ ਕੇ ਸਾਰੇ ਕੰਮ ਕਰਨਗੇ ਤੇ ਸਾਰੇ ਨਾਲ ਆ ਤੇ ਬੜੇ ਪਿਆਰ ਸਤਿਕਾਰ ਨਾਲ ਨਿਭਾਈਏ, ਠੀਕ ਨਾ ਜੀ?
ਹਾਂਜੀ। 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 ਉਹੀ ਤਾਂ ਹੈਗਾ, ਹਾਂਜੀ।
ਹਾਂਜੀ, ਬਹੁਤ ਵਧੀਆ। ਤੇ ਬਾਕੀ ਗੱਲਾਂ ਬਾਤਾਂ ਜਿਹੜੀਆਂ ਉਹਨਾਂ ਦੇ ਪਰਿਵਾਰ ਦੀਆਂ, ਇਹਨਾਂ ਦੇ ਫਾਦਰ ਦੀਆਂ, ਇਹਨੇ ਤਾਂ ਤੁਸੀਂ ਤਾਂ ਬੱਚੇ ਸੀਗੇ, ਅਸੀਂ ਉਦੋਂ ਵੱਡੇ ਸੀਗੇ, ਜੋ ਉਹਨਾਂ ਦੀ ਡੈਥ ਦੀਆਂ, ਕਿਉਂਕਿ ਜਿੱਥੋਂ ਜਿਹੜੇ ਘਰ ਦੇ ਵਿੱਚੋਂ ਉਹ ਛੋਟੇ ਹੋ ਕੇ ਵੱਡੇ ਹੋਏ, ਉਹਨਾਂ ਦੀਆਂ ਗੱਲਾਂ ਉੱਥੋਂ ਆਪਾਂ ਸ਼ੁਰੂ ਕਰਕੇ ਕਰੀ, ਇਹਨਾਂ ਨੂੰ ਘਰਦਿਆਂ ਨੂੰ ਪੁੱਛਾਂਗੇ, ਕਰਾਂਗੇ।
ਹਾਂਜੀ।
ਤੇ ਹੁਣ ਆਪਾਂ ਇਸ ਵੇਲੇ ਮੇਲੇ ਲਈ ਆ, ਮੇਲੇ ਲਈ ਆਪਾਂ ਵੀਡੀਓ ਬਣਾਈ ਆ। ਤੇ ਜਿੱਦਾਂ ਇਹਨਾਂ ਨੇ ਦੱਸਿਆ ਅਮਨ ਹੋਣੀ, ਘਰਦਿਆਂ ਦੇ ਨਾਲ ਰਲ ਕੇ ਬੜੇ ਪਿਆਰ ਸਤਿਕਾਰ ਨਾਲ ਸਾਰੇ ਆਪਾਂ ਹੈਲਪ ਵੀ ਕਰੀਏ, ਇੱਥੇ ਹੀ ਕਰੀਏ। ਆਪਾਂ ਆਪਣਾ ਆਪਣਾ ਕਹਿੰਦੇ ਹੁੰਦੇ ਉਹ ਗਰੁੱਪਾਂ ਦੇ ਵਿੱਚ ਆਪਣੇ ਆਪਣੇ ਨਾਂ ਬਣਾਈਏ, ਉਹ ਗਰੁੱਪਾਂ 'ਚ ਵੀ ਜੋ ਕੁਛ ਆਪਾਂ ਕਹਿੰਦੇ ਆ ਵੀ ਆਪਾਂ ਭਾਈ ਉੱਥੇ ਸੇਵਾ ਕਰਨੀ ਆ, ਉਹ ਵੀ ਆਪਾਂ ਇੱਥੇ ਹੀ ਇਸੇ ਪੁਆਇੰਟ 'ਤੇ ਆ ਕੇ ਕਰ ਲਈਏ, ਤਾਂ ਨਾਲੇ ਇਹ ਇਹਨਾਂ ਦਾ ਕੰਮ ਸੌਖਾ ਹੋ ਜਾਊਗਾ, ਨਾਲੇ ਆਪਾਂ ਹੋਇਆ ਵੀ ਆਪਾਂ ਮੇਲਾ ਕਰਾਇਆ ਸਾਰਿਆਂ ਦਾ।
ਹਾਂ, ਸਹੀ ਗੱਲ ਹੈ। ਸਹੀ ਗੱਲ।
ਸਾਰੇ ਆਓ, ਕੋਈ ਵੀ ਆ ਕਿਤੇ ਨਹੀਂ ਵੀ ਆਉਣਾ ਚਾਹੁੰਦਾ ਉਹ ਵੀ ਆਓ, ਸਾਰਿਆਂ ਨੂੰ welcome ਆ, ਜੀ ਆਇਆਂ ਨੂੰ, ਠੀਕ ਹੈ ਜੀ।
ਹਾਂਜੀ। ਹਾਂਜੀ।
ਸਾਰੇ ਇੱਕ ਸਟੇਜ 'ਤੇ ਬੈਠ ਕੇ ਸਾਰੇ ਮੇਲਾ ਕਰੋ ਤੇ ਪਹੁੰਚੋ ਸਾਰੇ ਹਮਾ। ਕਲਾਕਾਰਾਂ ਲਈ ਤੁਹਾਨੂੰ ਦੱਸ ਦਿੱਤਾ, ਸਾਰੇ ਕਲਾਕਾਰ ਸਟੇਜ ਤੇ ਆਓ, ਸਾਰਿਆਂ ਨੂੰ ਟਰਾਈ ਕਰਾਂਗੇ ਵੀ ਇੱਕ ਇੱਕ ਗਾਣਾ ਗਾ ਕੇ ਆਪਣੇ ਆਪ ਹੀ ਤੁਸੀਂ ਸਾਰੇ ਇੱਕ ਇੱਕ ਗਾਣਾ ਗਾ ਕੇ ਆਪਣੇ ਆਪ ਜਾਈ ਚੱਲੋ, ਤਾਂ ਉਹ ਸਾਰਿਆਂ ਦੀ ਵਾਰੀ ਉਹਦੇ ਵਿੱਚ ਆ ਜਾਊਗੀ।
ਹਾਂਜੀ।
ਠੀਕ ਹੈ ਜੀ, ਇੱਦਾਂ ਹੀ ਹੋ ਸਕਦਾ, ਕਿਉਂਕਿ ਫਿਰ ਆਪਾਂ ਜੇ ਉਹ ਆਪਣਾ ਆਪਣਾ ਕਲਾਕਾਰ ਸਮਝ ਕੇ ਕੋਈ ਹੈਲਪ ਕਰਦਾ ਉਹ ਨਾ ਕਰੇ ਇੱਥੇ, ਹੈ ਨਾ, ਫਿਰ ਉਹ ਵਧੀਆ ਹੋ ਜਾਊਗਾ।
ਹਾਂਜੀ।
ਨਹੀਂ ਤਾਂ ਫਿਰ ਥੋੜ੍ਹਾ ਕੋਈ ਸੇਮ ਟਾਈਮ ਬਹੁਤ ਜ਼ਿਆਦਾ ਦੇ ਦਿੰਦੇ ਤਾਂ ਆਪਾਂ ਫਿਰ ਉਹ ਟਾਈਮ ਘੱਟ ਜਾਂਦਾ ਆਪਣੇ ਕੋਲ, ਸ਼ਾਮ ਨੂੰ ਹੈ ਨਾ ਹਨੇਰਾ ਹੋ ਜਾਂਦਾ।
ਘੱਟ ਜਾਂਦਾ, ਹਾਂਜੀ, ਟਾਈਮ ਟਾਈਮ ਦੀ ਸ਼ੋਰਟ।
ਸ਼ਾਮ ਨੂੰ ਟਰਾਈ ਕਰਾਂਗੇ 6 ਵਜੇ ਤਾਈਂ ਚੱਲਦਾ ਰਹੇ, ਹੈ ਨਾ, ਲੇਟ ਟਾਈਮ ਵੀ।
ਨਹੀਂ, ਆਪਣੀ ਹੈਗੀ ਹੈ ਪਰਮਿਸ਼ਨ 10 ਵਜੇ ਤੱਕ ਦੀ।
10 ਵਜੇ ਤੱਕ ਹੈਗੀ ਹੈ, ਲੇਟ ਟਾਈਮ ਵੀ ਕਰੀ ਜਾਵਾਂਗੇ, ਸਾਰਿਆਂ ਨੂੰ ਜਿੰਨੇ ਕਲਾਕਾਰ ਹੋਏ ਵੱਧ ਤੋਂ ਵੱਧ ਪੇਸ਼ ਕਰਾਂਗੇ ਅਤੇ ਟਰਾਈ ਕਰਾਂਗੇ ਹਰ ਇੱਕ ਕੋਈ ਜਿੱਦਾਂ ਦਾ ਵੀ ਕਲਾਕਾਰ ਹੈ ਟਰਾਈ ਕਰਾਂਗੇ ਵੀ ਉਹਨੂੰ ਟਾਈਮ ਸੀਮਿਤ ਦੇਈਏ ਆਪਾਂ, ਹੈ ਨਾ।
ਹਾਂਜੀ। ਹਾਂਜੀ।
ਠੀਕ ਹੈ ਜੀ, ਜ਼ਿੰਮੇਵਾਰੀ ਇਹ ਨਿਭਾਉਣਗੇ ਘਰ ਦੇ ਆਪ ਐਨ ਸਾਰੀ, ਅਤੇ ਸਾਰੇ ਹੁੰਮ ਹੁਮਾ ਕੇ ਪਹੁੰਚੋ, ਸੱਦਾ ਸਾਰਿਆਂ ਨੂੰ, ਠੀਕ ਹੈ ਜੀ।
ਹਾਂਜੀ।
ਅਤੇ ਕੋਈ ਵੀ ਬੰਦਾ ਹਰ ਇੱਕ ਨੂੰ ਸੱਦਾ ਆ ਮੇਲੇ 'ਤੇ, ਠੀਕ ਹੈ ਜੀ।
ਹਾਂਜੀ, ਸਾਰਿਆਂ ਨੂੰ ਖੁੱਲ੍ਹਾ ਸੱਦਾ ਹੈ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Thank you, ਧੰਨਵਾਦ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।